ਅਸੀਂ ਪੁਰਾਣੇ ਜ਼ਮਾਨੇ ਦੇ ਵਿੱਚ ਲੰਗਰ ਪਕਾਉਂਦੀਆਂ ਸੀ ਮਾਈਆਂ, ਤੇ ਨਚਾਰ ਸੱਦੀਦੇ ਸੀ ਬਾਹਰੋਂ, ਉਹ ਲਾਉਂਦੇ ਸੀ ਪ੍ਰੋਗਰਾਮ। ਹੁਣ ਨੱਚਣ ਵਾਲਾ ਸਾਰਾ ਟੱਬਰ ਆਪ ਤੇ ਹਲਵਾਈ ਸੱਦੀਦੇ ਨੇ ਬਾਹਰੋਂ। ਮੈਂ ਇਹ ਨਹੀਂ ਕਹਿੰਦਾ ਵੀ ਹਲਵਾਈ ਨਾ ਸੱਦੋ, ਪਰ ਮੈਂ ਇਹ ਕਹਿਣਾ ਜਿਹੜਾ ਵੀ ਹਲਵਾਈ ਸੱਦੋ ਇੰਨਾ ਕੁ ਵੇਖ ਲਓ ਵੀ ਬੀੜੀ ਤਮਾਕੂ ਵਾਲਾ ਨਾ ਹੋਵੇ, ਜਾਂ ਤੇ ਇੰਨੀ ਧਿਆਨ ਰੱਖੋ ਵੀ ਕੇਸ ਕਤਲ ਵਾਲਾ ਵੀ ਨਾ ਹੋਵੇ, ਅੰਮ੍ਰਿਤਧਾਰੀ ਮਿਲ ਜੇ ਸਭ ਤੋਂ ਚੰਗਾ। ਜਦੋਂ ਅਸੀਂ ਫੌਜਾਂ ਦੇ ਦੀਵਾਨ ਲਾਈਨ ਜਾਈਦਾ ਸੰਗਤਾਂ ਦੇ, ਉਹ ਕਈ ਜਿੱਦ ਕਰ ਲੈਂਦੇ ਵੀ ਗੱਫੇ ਲਾ ਕੇ ਜਾਓ। ਹੁਣ ਕਿੰਨਿਆਂ ਕੁ ਨੂੰ ਸਮਝਾਵਾਂਗੇ ਵੀ ਸਾਨੂੰ ਤੁਹਾਡੇ ਹਲਵਾਈਆਂ ਤੇ ਸ਼ੱਕ ਆ। ਆਪ ਪਕਾਉਣ ਜੋਗੇ ਨਹੀਂ, ਆਪ ਲਿਸ਼ਕ ਪੁਸ਼ਕ ਕੇ ਟਿਚਨ ਬਿਚਨ ਹੋ ਕੇ ਤੇ ਆਏ ਗਏ ਨੂੰ ਸਾਂਭਦੇ ਆ, ਸਾਂਭਣਾ ਵੀ ਪੈਂਦਾ। ਤੇ ਹਲਵਾਈ ਜਿਹੜੇ ਉਹ ਲੰਗਰ ਪਕਾਉਂਦੇ ਨੇ ਉੱਥੇ ਹੀ ਜੋੜਾ, ਤੇ ਕਈ ਜੇ ਤਮਾਕੂ ਖਾਣ ਵਾਲਿਆਂ ਦੇ ਹੱਥੋਂ ਹੀ ਖਾ ਲਿਆ ਤੇ ਮਗਰ ਕੀ ਰਹਿਣਾ। ਖਾਲਸਾ ਜੀ, ਜਦੋਂ ਗੁਰੂ ਤੋਂ ਬੇਮੁਖ ਹੋ ਗਏ ਉਦੋਂ ਗੁਰੂ ਬਾਂਹ ਨਹੀਂ ਫੜਦਾ। ਇੱਥੇ ਰਹਿਣੀ ਰਹੇ ਸੋਈ ਸਿੱਖ ਮੇਰਾ, ਇੰਨੀ ਗਿਣਤੀ ਏਦਾਂ ਸਿੱਖੀ ਨਹੀਂ ਉਹਨੂੰ ਚਾਹੀਦੀ, ਰਹਿਣੀ ਬਹਿਣੀ ਵਾਲੇ ਚਾਹੀਦੇ ਆ। ਤੇ ਜੇ ਲੰਗਰ ਛਕ ਕੇ ਨਾ ਆਈਏ, ਲੋਕੀ ਕਹਿੰਦੇ ਬਾਬੇ ਹੰਕਾਰੇ ਗਏ ਨੇ, ਇਹ ਹੁਣ ਵੱਡੇ ਹੋ ਗਏ ਨੇ, ਸਾਡੇ ਕੋਲ ਖਾ ਕੇ ਨਹੀਂ ਜਾਂਦੇ। ਖਾਲਸਾ ਜੀ, ਦੋ ਰੋਟੀਆਂ ਬਦਲੇ ਧਰਮ ਥੋੜੀ ਗਵਾਉਣਾ। ਤੁਸੀਂ ਸਾਡੇ ਘਰ ਭਰੇ ਨੇ, ਸਾਨੂੰ ਰਾਜ ਦਿੱਤਾ ਆ, ਸਾਨੂੰ ਗੱਡੀਆਂ ਦਿੱਤੀਆਂ ਨੇ, ਸਾਨੂੰ ਪਿਆਰ ਦੇ ਰਹੇ ਹੋ, ਇਹ ਤੁਹਾਡਾ ਪ੍ਰੇਮ ਆ, ਇਹ ਤੁਹਾਡੀ ਕਿਰਪਾ ਆ। ਤੇ ਦੋ ਰੋਟੀਆਂ ਬਦਲੇ ਧਰਮ ਗਵਾ ਲਈਏ ਤੇ ਅਸੀਂ ਸਿਆਣੇ ਥੋੜੀ ਆ। ਤੇ ਹੁਣ ਇਹ ਗੱਲ ਕਿੰਨਿਆਂ ਕੁ ਨੂੰ ਸਮਝਾਵਾਂਗੇ? ਤਾਂ ਮੈਂ ਮੈਕ ਜੇ ਕਹਿਣ ਡਿਆ ਭਈ ਹਲਵਾਈ ਸੱਦੋ ਪਰ ਵੇਖ ਜਾਂਚ ਕੇ, ਇੰਨਾ ਕੁ ਭਈ ਉਹ ਬੰਦਾ ਬੀੜੀ ਤਮਾਕੂ ਵਾਲਾ ਨਾ ਹੋਵੇ। ਜੇ ਐਦਾਂ ਹੋਇਆ ਨਾ, ਅਣਜਾਣੇ ਵਿੱਚ ਪਤਾ ਨਹੀਂ ਕਿੱਡਾ ਕੁ ਪਾਪ ਹੋ ਜਾਣਾ ਆ। ਕਿੰਨੀ ਰਹਿਣੀ ਬਾਣੀ ਵਾਲੇ ਸਿੱਖ ਸਾਧੂ ਸੰਤ ਆਏ ਹੋਣਗੇ ਜਿਨ੍ਹਾਂ ਨੇ ਕਦੀ ਸਾਰੀ ਉਮਰ ਨਾ ਗਲਤੀ ਕੀਤੀ ਹੋਵੇ, ਆਪਣੀ ਇੱਕ ਅਣਗਹਿਲੀ ਕਿੰਨਿਆਂ ਨੂੰ ਲੈ ਬਏਗੀ। ਇਸ ਤਰ੍ਹਾਂ ਕੰਮ ਘਟਦਾ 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 ਘਟ ਹੀ ਜਾਣ ਡਿਆ ਵਾ। ਖਾਲਸਾ ਜੀ, ਰਹਿਣੀ ਬਹਿਣੀ ਪਹਿਲਾਂ ਬੜੀ ਬਲੀ ਹੋਣੀ ਚਾਹੀਦੀ ਆ।